ਬੰਦ ਦੇ ਨਾਲ ਕਿਤੇ ਹੋਰ ਨਾ ਕੁਛ ਕਰਦੇ।
ਆ ਹੁਣ ਵੇਖੀਂ, ਮੈਂ ਤੈਨੂੰ ਇੱਕ ਗੱਲ ਦੱਸਦਾ ਬਈ, ਹੁਣ ਮੀਂਹ ਪੈ ਕੇ ਹਟ ਗਿਆ ਨਾ, ਕਿੰਨਾ ਪਾਣੀ ਸੀ। ਤੇ ਉਦੋਂ ਤਾਂ ਵੀ ਲੋਕਾਂ ਨੇ ਸੰਭਾਲਿਆ ਨਹੀਂਗਾ, ਵੀ ਬੱਦਲ ਜਿਹਾ ਕਰਕੇ ਆਂਹਦੇ ਹੋਰ ਪਊਗਾ, ਹੋਰ ਪਊਗਾ, ਜਾਣ ਦੇ ਜਿੱਧਰ ਨੂੰ ਜਾਂਦਾ, ਹੋਰ ਆ ਜਾਊ ਮੀਂਹ। ਤੇ ਹੁਣ ਤੇਰੇ ਕੋਲੇ ਵੇਖ ਲਈਂ ਵੀ ਹੁਣ ਇੱਕ ਅੱਧੇ ਦਿਨ ਚ ਹੀ ਨਾ ਆਖਣਗੇ, ਯਾਰ ਲਾਈਟ ਨਹੀਂ ਚੱਲੀ, ਯਾਰ ਲਾਈਟ ਨਹੀਂ ਚੱਲੀ। ਸੋ ਤੈਨੂੰ ਨੀਂਦ ਆਉਂਦੀ ਆ?
ਨਹੀਂ।
ਨਹੀਂ, ਨੀਂਦ ਕੋਈ ਵੱਡੀ ਗੱਲ ਤਾਂ ਨਹੀਂ।
ਆਉਣ ਲੱਗ ਗਈ, ਬੈਠੇ ਰਹੇ ਤਾਂ।
ਪਏ ਰਹੇ। ਚੱਲਦੇ ਆ, ਲਾਉਣੇ ਆਪਾਂ ਡੱਕੇ। ਲਓ ਬਈ, ਅਸੀਂ ਲਾਉਣੇ ਆ ਹੁਣ ਡੱਕੇ ਤੇ 3 ਕਿੱਲੇ ਵਾਹਣ ਆਪਾਂ ਬੀਜਿਆ, ਆਪਾਂ ਤੁਹਾਨੂੰ ਵਿਖਾਵਾਂਗੇ ਉਹ ਵੀ। ਤੇ ਉਹਦੇ 'ਚ ਆਪਾਂ ਡੱਕੇ ਲਾਈ ਜਾਂਦੇ ਆ ਤੇ ਲੱਗੇ ਤਿੰਨੇ ਭਰਾ ਹੀ ਆ, ਦਿਹਾੜੀਆ ਕੋਈ ਪਾਇਆ ਨਹੀਂ। ਤੇ ਸਾਨੂੰ ਦਿਨ ਲੱਗ ਜਾਣਗੇ ਚਾਰ, ਚਾਰ ਲੱਗ ਜਾਣਗੇ ਪੂਰੇ, ਹੈ ਨਾ? 4 ਦਿਨ ਲੱਗ ਜਾਣਗੇ ਡੱਕੇ ਲਾਉਂਦਿਆਂ ਨੂੰ। ਵਿੱਚ ਦੀ 2 ਦਿਨ ਮੀਂਹ ਨੇ ਖਰਾਬ ਕਰਤੇ ਤੇ ਅੱਜ ਨਿਬੜੂਗਾ ਕੰਮ, ਉਦੋਂ ਬਾਅਦ ਪਊਗੀ ਰੇਹ ਉਹਦੇ 'ਚ। ਆ ਤਾਂ ਕਰਕੇ ਆ ਸੁੱਖਾ ਪਿਆ ਜਿਹੜਾ ਇਹ ਕਹਿੰਦਾ ਵੀ ਨੀਂਦ ਆਊਗੀ।
ਧਮੱਕਾ ਲੱਗਦਾ।
ਜੇ ਹੋਰਾਂ ਦਾ ਪਿਆ ਰਿਹਾ ਤਾਂ 10 ਮਿੰਟਾਂ ਦਾ ਨੀਂਦ ਆ ਜਾਊਗੀ। ਓਕੇ, ਬਹੁਤ ਹੈ ਨਾ ਡੱਕੇ।
ਰੋਟੀ ਲਾ ਕੇ ਖਾ ਕੇ ਹਟੇ ਭਰਾਵੋ।
ਆ ਖਾਣਾ ਖਾ ਕੇ ਹਟੇ ਆ ਤੇ ਖਾਣਾ ਖਾ ਕੇ ਹੁਣ ਲੱਗਾਂਗੇ ਜਾ ਕੇ। ਕੰਮ ਕਰੜਾ ਡੱਕਿਆਂ ਵਾਲਾ। ਇਹ ਆਇਆ ਨਾ ਕੋਡੀ ਟੂਹੀ ਲਗੇ ਆ, ਲਗੇ ਆ। ਇੱਕ ਆਪਾਂ ਨੂੰ ਥੋੜ੍ਹਾ ਜਿਹਾ ਮਸ਼ੀਨ ਨੇ ਕੀਤਾ ਕੰਮ ਹੈ ਨਾ। ਮਸ਼ੀਨ ਨੇ ਨਾ ਕਿਤੇ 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 ਮਸ਼ੀਨ ਨੇ ਨਾ ਬੀਜ ਸਿੱਟਤਾ ਤੇ ਜਿਹੜਾ ਜਿੱਥੇ ਬਾਹਲਾ ਸਿੱਟਤਾ ਉਹ ਗਾਂਹ ਸਿੱਟਿਆ ਹੀ ਨਹੀਂ ਕਿਤੇ, ਉਹ ਡੱਬ ਬਣ ਗਏ। ਦੂਜੇ ਝੋਨੇ ਤਾਂ ਵਧੀਆ ਬਣਾ ਤੇ ਮੀਂਹ ਨੇ, ਹੈ ਨਾ? ਜਿਹੜਾ ਡੁੱਬਿਆ ਝੋਨਾ ਸੀ ਉਹ ਯਾਰ ਨੰਗਾ ਤਾਂ ਬਹੁਤ ਹੋ ਗਿਆ ਉਹ।
ਤੂੰ ਆਪ ਡੂੰਘਾ।
ਉਹ 4 ਕਨਾਲਾਂ ਦੀ ਨੀਵੀਂ ਜਿਹੜੀ ਬਾਹਲੀ, ਉਹ ਵੀ ਦਿਸਣ ਲੱਗ ਪਏ ਪੱਤੇ ਜੇ। ਤੇ ਉਹ ਯਾਰ ਪਾਣੀ ਵੀ ਤਾਂ, ਪਾਣੀ ਤਾਂ ਪੀਂਦਾ ਵਾਹਣ ਜਾਂ ਪਾਣੀ ਆ ਗਿਆ ਇੱਧਰ ਖਾਲ 'ਚ। ਤੇ ਜਾਂ ਯਾਰ ਮੇਰੇ ਹਿਸਾਬ 'ਚ ਝੋਨਾ ਵੱਧਦਾ ਹੈ ਨਾ ਸੁੱਖੇ? ਪਾਣੀ ਨਾਲ ਬਾਹਲਾ ਵੱਧਦਾ ਝੋਨਾ, ਤਾਂ ਕਰਕੇ ਥੋੜ੍ਹਾ ਜ਼ਿਆਦਾ ਦਿਸਣ ਲੱਗ ਪੈਂਦਾ ਆਪਾਂ ਨੂੰ, ਹੌਸਲਾ ਕਰ ਦਿੰਦਾ ਚੱਲ। ਉਹ ਖੜ੍ਹੀ ਮੱਕੀ।
ਚਾਚੇ ਦੇ ਪੁੱਤ ਦੀ ਮੱਕੀ।
ਹਾਂ, ਮੱਕੀ ਵਾਲਿਆਂ ਦੀਆਂ ਤਸੱਲੀਆਂ ਹੋਈ ਜਾਂਦੀਆਂ। ਬਹੁਤ ਭੈੜੀ ਹੁੰਦੀ ਐਤਕੀਂ ਮੱਕੀ ਵਾਲਿਆਂ ਦਾ, ਪਰ ਕੁਛ ਤਾਂ ਆਪ ਹੀ ਕਰਾਈ ਜਾਂਦੇ ਆ। ਹੁਣ ਜੇ ਮੰਨ ਲਾ ਐਂ ਵੀ ਸਦਾ ਤਾਂ ਨਹੀਂ ਮੀਂਹ ਪਈ ਜਾਂਦੇ, ਕਿ ਨਹੀਂ? ਵੀ ਸਦਾ ਮੀਂਹ ਪਈ ਜਾਂਦੇ ਆ, ਮੀਂਹ ਤਾਂ
ਕੁਦਰਤੀ ਕਿਤੇ ਆ ਗਿਆ ਇਹ।
ਕਦੇ ਤਾਂ ਰੁਕੂਗਾ।
ਚਲੋ ਚਲੀਏ। ਬਾਕੀ ਕਿਹੜਾ ਸੇਮ ਆ ਯਾਰ? ਉਦੋਂ ਹੁੰਦਾ ਸੀਗਾ ਬਈ ਜਦੋਂ ਆਪਣੇ ਉਹ 96 97 ਚ।
2 ਫੁੱਟ ਤੇ ਪਾਣੀ ਸੀ ਆਪਣੇ।
ਝੋਲੇ ਜਿਹੇ ਟੰਗ ਦੇ ਅੰਦਰ ਬਈ ਆ ਲੈ।
ਹਾਏ ਰੱਬਾ, ਹੁਣ ਕਰਨਾ ਖੰਨੜ ਮਰਾਇਆ ਸਾਨੂੰ ਕਰਨ ਡੱਕੇ ਦਾ ਕੰਮ।
ਲਓ ਵੀ ਹੁਣ ਚੱਲੇ ਆ ਡੱਕੇ ਝੋਨੇ ਚ ਲਾਉਣ।
ਬਾਹਰ ਭੇੜਨਾ।
ਹੈਂ, ਬਾਹਰ ਰਹਿਣ ਦੇ, ਬਾਹਰ ਨੂੰ ਤਾਂ ਕੀ ਭੇੜ ਨੂੰ।
ਸੁੱਕੇ ਦਾ ਸਾਫਾ ਤਾਂ ਉੱਥੇ ਰਹਿ ਗਿਆ।
ਸੁੱਖੇ ਸਾਫ ਨੂੰ ਕੁਛ ਨਹੀਂ ਹੁੰਦਾ। ਆ ਲੱਗ ਆ ਵੇਖੀ ਸੁੱਖੇ, ਕੱਲ ਕੱਲ ਜੀ ਓਏ ਆ ਡੱਕਾ ਡੱਕਾ ਖੜਾ ਸੀ। ਮੀਂਹ ਪਏ ਤੋਂ ਬਾਅਦ ਨਾ ਆਹ ਜਿਹੜੀ ਆ ਪਨੀਰੀ ਵਾਲਾ ਥਾਂ ਲਾਇਆ ਬਈ, ਇੰਨੀ ਕੁ ਬਾਸਪਤੀ ਵਾਲੀ ਪਨੀਰੀ ਸੀ ਤੇ ਆਹ ਵੇਲੇ ਦੋ ਦੋ ਤਿੰਨ ਤਿੰਨ ਡੱਕੇ ਹੋ ਗਏ। ਆ ਇੱਧਰ ਆਪਣਾ ਦੂਜਾ ਝੋਨਾ ਤੇ ਆ ਗੱਟਾ ਵੀ ਚੱਕਣਾ। ਆਹ ਹੈ ਵੀ ਡੱਕਿਆਂ ਵਾਲਾ ਝੋਨਾ, ਵੇਖ ਲਓ, ਇਹਦੇ ਚ ਲਾਇਆ ਡੱਕੇ। ਮੇਰੇ ਹਿਸਾਬ 'ਚ ਤਾਂ ਨਾ ਆਪਾਂ ਕਿੱਲਾ ਥਾਂ ਦਾ ਵਿੱਚ ਲਾ ਦਿਆਂਗੇ। ਵੱਧ ਭਲਾ ਲੱਗ ਜੀ। ਕੱਲ ਤਾਂ ਇਹ ਨਾ 5000 ਵੀ ਆਪਾਂ ਬਚਾਉਣ ਨੂੰ ਫਿਰਦੇ ਆਂ। ਆ ਚੌਂਡੀ ਜੀ ਮੱਚ ਗਿਆ ਯਾਰ, ਇੱਥੇ ਲਾਉਣੇ ਪੈਣਗੇ ਆਪਾਂ ਨੂੰ ਹਨਾ। ਵੇਖੀ ਮੀਂਹ ਨੇ ਹਾਲ ਕੀਤਾ ਵੱਟ ਦਾ। ਰੇਤਾ ਸੀਗਾ। ਕਿੱਥੇ?
ਚਾਹੇ ਕਲੋਰੋ ਪਾਈ ਹੋਵੇ।
ਕਿੱਥੇ ਮੱਚ ਗਏ?
ਜਿਹੜਾ ਆਪਣਾ ਜੱਸੇ ਨਾਲ ਨਹੀਂ ਲੰਮਾ ਕਿਆਰਾ, ਉਹਦੇ ਚ ਇੱਕ ਜੱਸੇ ਵਾਲੇ ਪੁੱਠੇ ਵਾਲੀ ਚੁੰਡ ਚ। ਇੱਕ ਉਦੋਂ ਉਰੇ ਜਿਹੜੀ ਲੰਮੇ ਕਿਆਰਿਆਂ ਦੀ ਚੁੰਡ, ਉਹ ਕਿਆਰੇ ਦੀ ਤੇ ਦੂਜੇ ਕਿਆਰੇ ਦੀ ਚੁੰਡ।
ਸਪਰੇਅ ਤਾਂ ਨਹੀਂ ਕੀਤੀ ਕੋਈ? ਆਹ ਬਈ ਬੀਜਾ ਝੋਨਾ। ਪਾਣੀ ਪੂਣੀ ਆ ਵੇਖੋ, ਹੁਣ ਤਾਂ ਵੱਟ ਜੀ ਮਾੜੀ ਦਿਸਣ ਲੱਗ ਗਈ, ਨਹੀਂ ਤਾਂ ਇੱਕ ਹੀ ਹੋ ਗਿਆ ਕੰਮ। ਇੱਧਰ ਨੀਵਾਂ ਆ, ਉੱਚਾ। ਮੌਸਮ ਤਾਂ ਫਿਰ ਅੱਜ ਵੀ ਮੀਂਹ ਦਾ ਆਂਹਦੇ ਸੀ ਨਾ। ਐਂ ਤਾਂ ਯਾਰ ਗਲਤ ਆ ਕੰਮ, ਇੰਨਾ ਤਾਂ ਫਿਰ ਮੀਂਹ ਦਾ ਲੋਟ ਨਹੀਂ ਮੌਸਮ।
ਜੋ ਉਹਨੂੰ ਭਾਵੇ ਮਾਲਕ ਨੂੰ।
ਇੱਥੇ ਤਾਂ ਲੱਗਿਆ ਵਾ। ਆਇਆ ਬਈ, ਐਡੇ ਐਡੇ ਡੱਬ ਆ ਆਹ। ਹਾਂ ਜੀ। ਵਿੱਚੋਂ ਪੱਟ ਕੇ ਤੇ ਵਿੱਚ ਹੀ ਲਾਈ ਜਾਂਦੇ ਆ। ਗਾਂਹ ਵੇਖਾਂ ਪਾਂਤ ਕਿੱਥੇ ਤੱਕ ਆ ਇਹ। ਆ ਇੰਨੀ ਸੰਨ ਪਾਂਤ ਆ ਬਈ, ਵੇਖੀਂ। ਇੱਧਰ, ਇੱਧਰ, ਇੱਥੋਂ। ਹਾਂ, ਮਾੜਾ ਵਿਰਲੇ ਜਿਹੇ ਹੋ ਕੇ ਚੱਲ ਪਾਂਗੇ। ਇਹ ਗਾਂਹ ਨੂੰ ਤਾਂ ਭੀੜੀ ਹੁੰਦੀ ਜਾਂਦੀ ਹੋਊ ਮੇਰੇ ਹਿਸਾਬ 'ਚ। ਨਿਬੜ ਗਿਆ? ਚੱਲ। ਹੈਂ? ਨਿਬੇੜਤਾ ਬਈ। ਲਾ ਤੇ ਗਾਂਹ ਪਿਛਾਂਹ ਕਰਕੇ। ਹਾਂ। ਐ ਨਾ ਵੇਖ ਤੂੰ ਬਈ, ਮੈਨੂੰ ਤਾਂ ਲੱਗਦਾ ਨਾ ਤੇਰੇ ਵਾਲੀ ਗੱਲ, ਆਪਾਂ ਜ਼ਿਆਦੇ ਕਿੱਲੇ ਤੋਂ ਥਾਂ ਲਾਤਾ ਹੋਊ ਐਂ ਕਰ ਕਰਕੇ। ਕਿੱਥੇ ਤਾਂ ਹੁਣ ਨਹੀਂ ਤਾਂ ਇਹ ਇਕਸਾਰ ਐ ਭਾਰਾ ਜਿਹਾ ਹੋਣਾ ਸੀਗਾ, ਸੰਘਣਾ ਜਿਹਾ। ਪੱਟ ਪੱਟ ਸੰਘਣੇ ਥਾਂ। ਪਾਣੀ ਨਿਕਲਦਾ ਯਾਰ ਇੱਥੇ। ਇੱਧਰ।
ਆਹ ਵੀ ਨੱਪੀਂ ਸੁੱਖ ਮਾੜੀ ਜਿਹੀ। ਮੈਂ ਤਾਂ ਨਾ ਯਾਰ ਹੱਥ ਨੇ ਕੇਸ ਕਰ ਜੀਏ ਇਹਦਾ। ਹੈਂ? ਤੜਕੇ ਨੂੰ ਪਾਣੀ ਪੂਣੀ ਬਾਹਲਾ ਘਟ ਗਿਆ ਫੇਰ। ਲਾਈਟ ਪਤਾ ਨਹੀਂ ਕਦੋਂ ਆਊਗੀ ਕਿ ਨਹੀਂ। ਇਹ ਬਈ ਰੇਹ ਵੀ ਨਹੀਂ ਪਾਈ ਸੀ ਵੀ ਡੱਕੇ ਲਾ ਕੇ ਪਾਵਾਂਗੇ। ਹੁਣ ਇਹਦੇ ਚ ਨਾਲੇ ਪਾਵਾਂਗੇ ਰੇਹ, ਨਾਲੇ ਪਾਵਾਂਗੇ ਜਿੰਕ ਤੇ ਨਾਲੇ ਪਾਵਾਂਗੇ ਹੋਰ ਸਮਾਨ ਕੋਈ। ਡੱਕਿਆਂ ਦਾ ਕੰਮ ਗਿਆ ਅੱਜ ਨਿਬੜ। ਸਾਰਿਆਂ ਨਾਲੋਂ ਵੱਡਾ ਕੰਮ ਸੀ ਇਹ।